ਮੇਰਾ ਨਾਮ ਮਿੱਕੀ ਹੈ ਜੀ।
ਵਿੱਕੀ ਜੀ, ਕੀ ਇਹ ਜਿਹੜਾ ਕੱਲ ਘਟਨਾ ਹੋਇਆ ਢੱਠੇ ਦੀ ਵਾਕਈ ਕੀ ਮੈਂ
ਕੱਲ ਢੱਠੇ ਉਹ ਪੁਲਿਸ ਚੌਂਕੀ ਦੇ ਵੀ ਲੜ ਰਹੇ ਸੀ ਪਰੇ ਜੀ। ਸਾਨੂੰ ਐਂ ਪਰੇ ਨੇ, ਚਲੋ ਲੜੀ ਜਾਂਦੇ ਲੜੀ ਜਾਂਦੇ, ਪਾਣੀ ਪੂਣੀ ਪਾਇਆ, ਭਜਾਏ ਨੇਗੇ। ਉਦੋਂ ਬਾਅਦ ਇੱਕੋ ਲੱਤ ਤੇ ਅਚਾਨਕ ਪਤਾ ਨਹੀਂ ਲੱਗਿਆ ਕਿਹੜੇ ਪਾਸੇ ਨੂੰ ਮੂੰਹ ਮੋੜ ਗਏ, ਉਹ ਇੱਧਰ ਨੂੰ ਆ ਗਏ ਜੀ। ਲੇਡੀ ਖੜੀ ਸੀ, ਦੋ ਬਚ ਗਈਆਂ, ਬਚਾ ਰਹਿ ਗਿਆ। ਚਲੋ ਜੀ, ਨੁਕਸਾਨ ਤਾਂ ਜਿਹੜਾ ਹੋਇਆ ਹੋਇਆ, ਬੰਦੇ ਦਾ ਬਚਾ ਰਹਿ ਗਿਆ ਸਾਡੇ ਦਾ ਜੀ, ਮੁਲਾਜ਼ਮਾਂ ਦਾ ਜੀ।
ਇਹ ਆਪਣਾ ਕੀ ਜਿਹੜੇ ਕੈਮਰੇ ਵਗੈਰਾ ਦਾ ਪ੍ਰਬੰਧ ਲੱਗ ਚੁੱਕਾ ਹੈ?
ਕੈਮਰੇ ਸਾਡੇ ਰੱਖੇ ਹੋਏ ਨੇ ਜੀ, ਉਰੇ ਲਾਏ ਹੋਏ ਨੇ ਦੁਕਾਨ ਤੇ ਜੀ। ਕਿਸੇ ਵੇਲੇ ਇੱਧਰ ਉੱਧਰ ਹੋ ਜਾਂਦੇ ਆ, ਕਿਸੇ ਵੇਲੇ ਗੱਲਾ ਲਵੇ ਹੁੰਦਾ ਜੀ, ਕੋਈ ਹੱਥ ਹੁੱਥ ਮਾਰਨ ਦਾ ਡਰ ਰਹਿੰਦਾ ਕੋਈ।
ਤੇ ਜਿਹੜੇ ਅਵਾਰਾ ਪਸ਼ੂ ਨੇ, ਖਾਸ ਕਰਕੇ ਸਬਜ਼ੀ ਮੰਡੀ ਜਿੱਥੇ ਮੈਂ ਪਹਿਲਾਂ ਵੀ ਦੇਖਿਆ ਕਈ ਵਾਰੀ ਪਹਿਲਾਂ ਵੀ ਹੋਇਆ
ਇਹਨਾਂ ਦਾ ਤਾਂ ਬਹੁਤ ਬੁਰਾ ਹਾਲ ਹੈ ਜੀ, ਬਹੁਤ। ਮੈਂ ਕਿਹਾ ਜੀ ਪੁੱਛੋ ਨਾ ਤੁਸੀਂ। ਸਾਡੀ ਮੰਡੀ 'ਚ ਟਰੈਲੀਆਂ ਤਾਂ ਲਾਤੀਆਂ ਜੀ ਕੂੜਾ ਸਿੱਟਣ ਵਾਸਤੇ, ਪਰ ਇਹਨਾਂ ਵਾਸਤੇ ਕੋਈ ਇੰਤਜ਼ਾਮ ਨਹੀਂ ਹੋ ਸਕਿਆ। ਅੱਗੇ ਹੁੰਦਾ ਸੀ ਕੂੜਾ, ਅਸੀਂ ਜਿਵੇਂ ਕੋਈ ਫਰੂਟ ਖਰਾਬ ਹੋਇਆ, ਚੱਕ ਕੇ ਪਰੇ ਸਿੱਟੇ ਦੂਰ ਸਾਰੀ ਜਾ ਕੇ, ਖਾ ਲੈਂਦੇ ਸੀ ਢੱਠੇ, ਖਾ ਕੇ ਆਪਦਾ ਆਰਾਮ ਨਾਲ ਬਹਿ ਜਾਂਦੇ ਸੀ। ਇਹ ਹੁਣ ਇਹ ਭੁੱਖੇ ਨੇਗੇ, ਇਹਨਾਂ ਦਾ ਕੋਈ ਇੰਤਜ਼ਾਮ ਨਹੀਂ ਹੋ ਸਕ ਰਿਹਾ ਜੀ। ਉਹ ਕੂੜਾ ਟਰੈਲੀਆਂ ਦੇ ਵਿੱਚ ਹੈ, ਟਰੈਲੀਆਂ ਦੇ ਵਿੱਚੋਂ ਖਾ ਨਹੀਂ ਸਕਦੇ। ਇਹ ਸਿਸਟਮ ਹੈ ਜੀ।
ਜੇ ਵੀ ਪਹਿਲਾਂ ਨੀਚੇ ਹੁੰਦਾ ਸੀ ਖਾ
ਪਹਿਲੇ ਨੀਚੋਂ ਦੇ ਖਾ ਲੈਂਦੇ, ਖਾ ਪੀ ਕੇ ਆਪਦਾ ਇੱਧਰ ਉੱਧਰ ਸ਼ਾਮੇ ਕਿਤੇ ਜਾ ਕੇ ਬਹਿ ਜਾਂਦੇ ਸੀ। ਹੁਣ ਇਹਨਾਂ ਨੂੰ ਖਾਣ ਨੂੰ ਕੁਝ ਮਿਲ ਨਹੀਂ ਰਿਹਾ ਜੀ। ਇਹ ਚੱਕਰ ਹੈ। ਟਰੈਲੀਆਂ ਤਾਂ ਲੱਗੀਆਂ ਨੇ ਆਪਣੀ ਸੇਫਟੀ ਵਾਸਤੇ ਵੀ ਸਫਾਈ ਰਹੇ। ਸਫਾਈ ਤਾਂ ਚਲੋ ਰਹਿ ਰਹੀ ਹੈ ਮੰਡੀ ਦੇ ਅੰਦਰ, ਬਹੁਤ ਵਧੀਆ ਗੱਲ ਹੈ ਜੀ, ਪਰ ਹੁਣ ਇਹਨਾਂ ਨੂੰ ਖਾਣ ਨੂੰ ਨਹੀਂ ਕੁਝ ਮਿਲ ਰਿਹਾ ਜੀ।
ਕੀ ਚਾਹੁੰਦੇ ਹੋ ਤੁਸੀਂ ਸਬਜ਼ੀ ਮੰਡੀ?
ਸਾਨੂੰ ਤਾਂ ਕੀ ਚਾਹੁੰਦੇ, ਸਾਡਾ ਜਾਨ ਬਚ ਗਈ ਬੰਦਿਆਂ ਦੀ ਜੀ, ਇਹੀ ਬਹੁਤ ਹੈ ਜੀ। ਕੋਈ ਪੁੰਨ ਕਰਿਆ ਹੈ, ਮੂਹਰੇ ਆ ਗਏ ਸਾਡੇ ਜੀ, ਬਚਾ ਰਹਿ ਗਿਆ, ਮਾਲਕ ਦੀ ਕਿਰਪਾ ਰਹਿ ਗਈ ਜੀ। ਜਨਾਨੀਆਂ ਬਚ ਗਈਆਂ ਦੋ ਜੀ, ਸਾਡੀ ਦੁਕਾਨ ਦਾ ਮੁਲਾਜ਼ਮ ਬਚ ਗਿਆ ਜੀ। ਜੇ ਮਾੜਾ ਮੋਟਾ ਇੱਧਰ ਉੱਧਰ ਫਿਰ ਜਾਂਦਾ ਢੱਠਾ, ਹੋ ਗਿਆ ਜੀ ਕੰਮ ਸਾਡਾ ਤਾਂ ਜੀ। ਦੁਕਾਨ ਨੂੰ ਤੋਹਮਤ ਲੱਗ ਗਈ ਸੀ ਜੀ।
ਇਹਨਾਂ ਦਾ ਹੁਣ ਕੀ ਹੋਣਾ ਚਾਹੀਦਾ ਢੱਠਿਆਂ ਦਾ?
ਇਹਨਾਂ ਦਾ ਮਹਾਰਾਜ ਪ੍ਰਸ਼ਾਸਨ ਨੂੰ ਹੀ ਪਤਾ ਜੀ ਕੀ ਕਰਨਾ ਚਾਹੀਦਾ ਜੀ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ, ਗੁਰਮੀਤ ਸਿੰਘ ਜੱਟ, ਸਾਬਕਾ ਪ੍ਰਧਾਨ ਸਬਜ਼ੀ ਮੰਡੀ ਸੁਨਾਮ।
ਹਾਂਜੀ। ਤੇ ਜਿਹੜੀ ਘਟਨਾ ਹੋਈ ਹੈ ਕੱਲ?
ਜਿਹੜੀ ਘਟਨਾ ਬਹੁਤ ਮੰਦਭਾਗੀ ਘਟਨਾ। ਇਹ ਤਾਂ ਜੀ ਪ੍ਰਸ਼ਾਸਨ ਨੂੰ ਇਹ ਚਾਹੀਦਾ ਵੀ ਇਹਨਾਂ ਨੂੰ ਗਊਸ਼ਾਲਾ 'ਚ ਛੱਡਿਆ ਜਾਵੇ, ਜਦ ਕਿ ਅਸੀਂ ਬਿਜਲੀ ਦੇ ਬਿੱਲਾਂ ਨਾਲ ਇਹਨਾਂ ਨੂੰ ਟੈਕਸ ਅਸੀਂ ਪੇ ਕਰ ਰਹੇ ਹਾਂ। ਸਾਰੇ ਜਿੰਨੇ ਵੀ ਬਿੱਲ ਵਾਲੇ ਨੇ, ਮੀਟਰ ਵਾਲੇ ਨੇ, ਸਾਰੇ ਅਸੀਂ ਪੇ ਕਰਦੇ ਹਾਂ, ਸਰਕਾਰ ਨੂੰ ਖਰਚਾ ਜਾਂਦਾ। ਇਹਨਾਂ ਨੂੰ ਇਹਨਾਂ ਨੂੰ ਗਊਸ਼ਾਲਾ 'ਚ ਇਹਨਾਂ ਨੂੰ ਛੱਡਣਾ ਚਾਹੀਦਾ ਇੱਥੋਂ ਨਾਲੋਂ। ਇੱਥੇ ਬਹੁਤ ਵੱਡਾ ਨੁਕਸਾਨ ਹੋ ਰਿਹਾ। ਕੱਲ੍ਹ ਦੀ ਘਟਨਾ ਮੈਂ ਦੇਖੀ ਆ ਵੀ ਬਚ ਗਏ, ਕੁਦਰਤ ਨੇ, ਰੱਬ ਨੇ ਬਚਾ ਲਿਆ, ਨਹੀਂ ਤਾਂ ਮਰਦਾਂ ਦਾ ਕੋਈ ਕਸਰ ਹੀ ਨਹੀਂ ਸੀਗੀ। ਮੈਂ ਤਾਂ ਪ੍ਰਸ਼ਾਸਨ ਨੂੰ ਇਹੀ ਅਪੀਲ ਕਰਦਾ ਵੀ ਇਹਨਾਂ ਨੂੰ ਜਿਹੜੇ ਇੱਥੇ ਢੱਠੇ ਫਿਰਦੇ ਨੇ ਜਾਂ ਗਊਆਂ ਫਿਰਦੀਆਂ ਨੇ, ਇਹਨਾਂ ਨੂੰ ਗਊਸ਼ਾਲਾ 'ਚ ਹੀ ਛੱਡਿਆ ਜਾਵੇ।
ਕੀ ਨਾਂ ਤੇਰਾ?
ਤਰਸੇਮ।
ਹਾਂ, ਕੀ ਕੱਲ ਤੁਹਾਡੀ ਬ- ਬੜੀ ਬੱਚਤ ਰਹਿ ਗਈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਸ ਬਾਰੇ?
ਮੈਂ ਕਿਹਾ ਮੈਂ ਕੱਲ ਮਰਦਾ ਮਰਦਾ ਬਚਾਈ ਕੱਲ।
ਅੱਛਾ।
ਹਾਂ ਜੀ, ਦੂਜਾ ਜਨਮ ਹੋਇਆ ਮੇਰਾ ਤਾਂ ਜੀ।
ਦੂਜਾ ਜਨਮ ਹੋਇਆ?
ਹਾਂ ਜੀ।
ਮੈਂ ਅਚਾਨਕ ਹੀ ਕਦੋਂ ਕੁ ਦੀ ਗੱਲ ਘਟਨਾ ਹੈ, ਕਦੋਂ ਕੁ ਦੀ ਗੱਲ?
ਹਾਂ ਜੀ।
ਕੱਲ ਕਿੰਨੇ ਕੁ ਵਜੇ ਦੀ ਗੱਲ ਹੈ ਜੀ?
ਸਾਢੇ ਕੁ ਨੌ ਵਜੇ ਦੀ।
ਸਵੇਰੇ ਨੌ ਵਜੇ?
ਹਾਂ ਜੀ।
ਵੀ ਅਚਾਨਕ ਹੀ ਕੋਈ
ਹਾਂ ਜੀ, ਅਚਾਨਕ ਹੀ ਹੋਇਆ ਜੀ।
ਵੀ ਕੋਈ ਸੱਟ ਫੇਟ ਕੁਛ ਤਾਂ ਲੱਗੇ ਤਾਂ ਨਹੀਂ?
ਸੱਟ ਫੇਟ ਤਾਂ ਲੱਗੀ, ਬਚ ਗਿਆ ਬਸ।
ਹਾਂਜੀ।